ਹਾਂਜੀ, ਜੈ ਹਿੰਦ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਹਾਨੂੰ ਪਤਾ ਆ, ਪਿਛਲੇ ਦਿਨਾਂ ਤੋਂ ਠੰਡ ਕਾਫੀ ਪੈ ਰਹੀ ਆ ਤੇ ਸਾਨੂੰ ਵੀ ਮਤਲਬ ਲੱਗਦੀ ਹੈ, ਫੀਲਡ 'ਚ ਅਸੀਂ ਹੁੰਨੇ ਆ ਤੇ ਜਿਵੇਂ ਸਾਨੂੰ ਲੱਗਦੀ ਆ, ਉਦਾਂ ਗਰੀਬਾਂ ਨੂੰ ਵੀ ਲੱਗਦੀ ਹੈ, ਜਿਹੜੇ ਛੋਟੇ ਆਪਣੇ ਹੁੰਦੇ ਆ ਨਾ, ਜਿਹਨਾਂ ਦੇ ਗਰੀਬ ਆ ਘਰੋਂ। ਤੇ ਬੇਨਤੀ ਇਹ ਸੀਗੀ ਵੀ ਸਾਡੇ ਵੱਲੋਂ ਛੋਟਾ ਜਿਹਾ ਉਪਰਾਲਾ ਅਸੀਂ ਆਪਣੇ ਤੋਂ ਸਟਾਰਟ ਕੀਤਾ ਸੀ ਪਹਿਲਾਂ ਵੀ ਫੇਸ ਕੀਤੀ ਜੀ ਵੀ ਸਾਡੇ ਮੈਂਬਰ ਸਾਹਿਬ ਬਾਵਾ ਜੀ ਤੇ ਰਾਣਾ ਸਵੀਟ ਤੋਂ, ਉਹਨਾਂ ਨੇ ਕੱਪੜੇ ਕੁਝ ਸਰਦੀਆਂ ਵਾਲੇ ਕੱਢੇ ਸੀਗੇ ਬਾਹਰ, ਗਰਮ ਕੱਪੜੇ ਸੀਗੇ। ਥੋੜਾ ਟਾਈਮ ਕੱਢਾਂਗੇ ਤਾਂ ਹੀ ਹੋਏਗਾ ਇਹ ਚੀਜ਼ ਦੇ ਉੱਪਰ। ਤੇ ਤੁਸੀਂ ਅਸੀਂ ਵੀਡੀਓ ਬਣਾਈ, ਉਹਦੇ ਉੱਪਰ ਤੁਹਾਨੂੰ ਪਾ ਕੇ ਦੇਖ ਦਾਂਗੇ, ਅਗਲੀ ਵੀਡੀਓ ਤੁਹਾਨੂੰ ਪਤਾ ਲੱਗ ਜਾਏਗਾ। ਕਰਨਾ ਕੀ ਆ ਤੁਸੀਂ, ਇੱਕ ਛੋਟਾ ਜਿਹਾ ਹੈਗਾ ਵੀ ਘਰ ਦੇ ਵਿੱਚ ਜਿਹੜੇ ਲੇਡੀਜ਼ ਹੈਗੀਆਂ, ਭੈਣਾਂ ਹੈਗੀਆਂ, ਮਾਵਾਂ ਹੈਗੀਆਂ ਹਨਾ, ਜਾਂ ਘਰੇ ਸਿਆਣੇ ਨੇ, ਉਹਨਾਂ ਨੂੰ ਤੁਸੀਂ ਇੰਨਾ ਕਹਿਣਾ ਵੀ ਕੱਪੜੇ ਪੁਰਾਣੇ ਜਿਹੜੇ ਹੈਗੇ ਗਰਮ, ਉਹ ਕੱਢ ਦਿਓ ਬਾਹਰ, ਜਿਹੜੇ ਅਸੀਂ ਨਹੀਂ ਪਾਉਂਦੇ, ਸਹੀ ਹੈਗੇ ਆ, ਫਟੇ ਨਾ ਹੋਣ, ਤੇ ਆਪਣੇ ਏਰੀਆ ਦੇ ਵਿੱਚ ਜਾਓ, ਲੋੜਵੰਦ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਲੋੜ ਹੈਗੀ ਆ, ਛੋਟੇ ਬੱਚਿਆਂ ਦੇ ਹੈਗੇ ਬੱਚਿਆਂ ਤੋਂ, ਬੁੱਢਿਆਂ ਦੇ ਬੁੱਢਿਆਂ ਨੂੰ ਹਨਾ, ਤੇ ਦੇ ਕੇ ਉਹਨਾਂ ਨੂੰ ਤੁਸੀਂ ਆਪਣੀ ਖੁਸ਼ੀ ਤੋਂ ਪ੍ਰਾਪਤ ਕਰ ਸਕਦੇ ਹੋ। ਆਮ ਕੀ ਹੁੰਦਾ, ਲੋਕੀ ਵੀ ਦੋ ਚਾਰ ਬਰਤਨਾਂ ਦੇ ਪਿੱਛੇ ਅਸੀਂ ਦੇਖਦੇ ਹਾਂ ਆਮ ਘਰਾਂ ਦੇ ਵਿੱਚ ਵੀ ਉਹ ਕਿਸੇ ਨੂੰ ਵੇਚ ਦਿੰਦੇ ਆ, 10 ਰੁਪਏ ਦੇ, 20 ਰੁਪਏ ਦੇ ਇੱਕ ਜੱਗ ਲੈ ਲਿਆ ਜਾਂ ਕੌਲੀ ਲੈ ਲਈ, ਉਹ ਖੁਸ਼ੀ ਨਹੀਂ ਮਿਲਣੀ ਹੈਗੀ ਜੋ ਤੁਸੀਂ ਕਿਸੇ ਨੂੰ ਦੇ ਕੇ ਲੈ ਸਕਦੇ ਹੋ ਹਨਾ ਜੀ। ਤੇ ਇਹ ਛੋਟਾ ਜਿਹਾ ਉਪਰਾਲਾ ਅਸੀਂ ਆਪਣੇ ਆਪ ਤੋਂ ਸਟਾਰਟ ਕੀਤਾ ਹੈ। ਬਾਕੀ ਹੋਪ ਤੁਸੀਂ ਵੀ ਕਰੋ ਇਸ ਚੀਜ਼ ਨੂੰ। ਬਹੁਤ ਵਧੀਆ। ਜੈ ਹਿੰਦ ਜੀ ਸਾਰਿਆਂ ਨੂੰ।